ਅਸੀਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੇ ਸਮਝਦੇ ਹਾਂ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਸਾਨੂੰ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ। ਬੜੀ ਲਾਸਾਨੀ ਕੁਰਬਾਨੀ ਹੈ ਗੁਰੂ ਸਾਹਿਬ ਦੀ। ਸਾਡੀਆਂ ਕੁਰਬਾਨੀਆਂ ਜੇ ਲਾਸਾਨੀ ਨੇ, ਜਿਨ੍ਹਾਂ ਦੀ ਕੋਈ ਮਿਸਾਲ ਨਹੀਂ ਮਿਲਦੀ ਦੁਨੀਆ 'ਚ, ਜੇ ਕੁਰਬਾਨੀਆਂ ਇਹੋ ਜਿਹੀਆਂ ਨੇ, ਤਾਂ ਫਿਰ ਉਹਨਾਂ ਕੁਰਬਾਨੀਆਂ ਦੀਆਂ ਸ਼ਤਾਬਦੀਆਂ ਜਾਂ ਉਹਨਾਂ ਦੇ ਦਿਹਾੜੇ ਮਨਾਉਣ ਦੇ ਜਿਹੜੇ ਤਰੀਕੇ ਨੇ, ਉਹ ਵੀ ਲਾਸਾਨੀ ਹੋਣੇ ਚਾਹੀਦੇ ਆ। ਉਹਨਾਂ ਦੀ ਵੀ ਮਿਸਾਲ ਨਹੀਂ ਮਿਲਣੀ ਚਾਹੀਦੀ ਕਿਤੇ। ਸ਼੍ਰੀ ਅਨੰਦਪੁਰ ਸਾਹਿਬ ਵਿਖੇ 350 ਸਾਲਾ ਸਮਾਗਮ ਕਰਾਏ ਗਏ, ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਪੰਜਾਬ ਸਰਕਾਰ ਵੱਲੋਂ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਕਿ ਪਰਮਾਤਮਾ ਨੇ ਸੁਮੱਤ ਬਖਸ਼ੀ, ਗੁਰੂ ਨੇ ਬਲ ਬਖਸ਼ਿਆ ਕਿ ਅਸੀਂ ਮਿਲ ਕੇ ਸਾਰਾ ਇਹ ਜਿਹੜਾ ਸਮਾਗਮ ਉਹ ਨੇਪਰੇ ਚਾੜ੍ਹ ਸਕੇ। ਔਰ ਖਜ਼ਾਨੇ ਦੀ ਉਹਨਾਂ ਗੁਰੂਆਂ ਵਾਸਤੇ ਜਿਨ੍ਹਾਂ ਤੋਂ ਆਪਾਂ ਆਪ ਖਜ਼ਾਨਾ ਮੰਗਣ ਜਾਂਦੇ ਹਾਂ ਕਿ ਸਾਡੇ ਘਰ ਨੂੰ ਤਰੱਕੀਆਂ ਬਖਸ਼ੀਂ ਪ੍ਰਮਾਤਮਾ, ਤੰਦਰੁਸਤੀਆਂ ਬਖਸ਼ੀਂ, ਉਹਨਾਂ ਵਾਸਤੇ ਖਜ਼ਾਨੇ ਦੀ ਕੋਈ ਘਾਟ ਨਹੀਂ, ਖਜ਼ਾਨਾ ਉਹਨਾਂ ਦਾ ਹੀ ਹੈ, ਤਾਂ ਉਹਨਾਂ ਨੂੰ ਖੋਲ੍ਹ ਕੇ ਰੱਖਤਾ। ਸ਼੍ਰੀ ਅਨੰਦਪੁਰ ਸਾਹਿਬ ਵਿਖੇ 20 ਕਰੋੜ ਰੁਪਏ ਦੀ ਲਾਗਤ ਨਾਲ ਭਾਈ ਜੈਤਾ ਜੀ ਦੀ ਯਾਦਗਾਰ ਸਮਰਪਿਤ ਕੀਤੀ ਗਈ ਹੈ। ਪੰਜਾਬ ਦੇ ਸਿੱਖਾਂ ਦੇ ਪਵਿੱਤਰ ਤਖਤ ਸਾਹਿਬਾਨ ਤਿੰਨ ਸ਼ਹਿਰ ਨੇ, ਸ਼੍ਰੀ ਅਨੰਦਪੁਰ ਸਾਹਿਬ ਜੀ, ਸ਼੍ਰੀ ਅਨੰਦਪੁਰ ਸਾਹਿਬ ਤੇ ਸ੍ਰੀ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ। ਵਿਧਾਨ ਸਭਾ ਪਹਿਲੀ ਵਾਰ ਹੋਇਆ ਆਜ਼ਾਦੀ ਤੋਂ ਬਾਅਦ, ਜਦੋਂ ਦਾ ਪੰਜਾਬ ਬਣਿਆ, ਕਿ ਵਿਧਾਨ ਸਭਾ ਚੱਲ ਕੇ ਚੰਡੀਗੜ੍ਹੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਦੇ ਚਰਨਾਂ ਦੇ ਵਿੱਚ ਲਾਈ ਗਈ। ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ, ਜਿਹਦੇ ਵਿੱਚ ਲੋਕਾਂ ਨੂੰ, ਖਾਸ ਤੌਰ ਤੇ ਬਜ਼ੁਰਗਾਂ ਨੂੰ ਵੱਖ-ਵੱਖ ਧਾਰਮਿਕ ਸਥਾਨਾਂ ਦੀ ਯਾਤਰਾ ਕਰਾਈ ਜਾਂਦੀ ਹੈ। ਬਹੁਤ ਸਾਰੇ ਮੈਨੂੰ ਫੋਨ ਆਉਂਦੇ ਨੇ ਜਾਂ ਮੈਂ ਮਿਲਦਾ ਵੀ ਰਹਿਣਾ, ਵੀਡੀਓ ਵੀ ਦੇਖਦਾ ਰਹਿਣਾ। ਬਹੁਤ ਸਾਰੇ ਬਜ਼ੁਰਗ ਇਹੋ ਜਿਹੇ ਨੇ ਕਿ 70 ਸਾਲ ਦੀ ਉਮਰ ਹੈ ਜੀ, ਪਹਿਲੀ ਵਾਰ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ ਜ਼ਿੰਦਗੀ 'ਚ, ਪਹਿਲੀ ਵਾਰ ਸਾਲਾਸਰ ਜਾ ਰਹੇ ਹਾਂ ਜੀ, ਪਹਿਲੀ ਵਾਰ ਰਾਮ ਤੀਰਥ ਚੱਲੇ ਹਾਂ ਜੀ ਮੱਥਾ ਟੇਕਣ, ਪਹਿਲੀ ਵਾਰ ਅਨੰਦਪੁਰ ਸਾਹਿਬ, ਪਹਿਲੀ ਵਾਰ ਅਜਮੇਰ ਸ਼ਰੀਫ ਚੱਲੇ ਹਾਂ ਜੀ। ਹਰ ਧਰਮ ਦੇ ਜਿੰਨੇ ਵੀ ਧਾਰਮਿਕ ਸਥਾਨ ਨੇ, ਉੱਥੇ ਵਾਸਤੇ ਅਸੀਂ ਬੱਸਾਂ ਚਲਾਵਾਂਗੇ। ਜਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾਇਆ, ਬਿਲਕੁਲ ਉਸੇ ਤਰ੍ਹਾਂ ਹੀ ਸ੍ਰੀ ਗੁਰੂ ਰਵਿਦਾਸ ਜੀ ਦਾ 650 ਸਾਲਾ ਆ ਰਿਹਾ ਹੈ। 1 ਫਰਵਰੀ ਨੂੰ ਪ੍ਰਕਾਸ਼ ਪੁਰਬ ਹੈ, ਉਸ ਤੋਂ ਬਾਅਦ ਅਗਲੀ 20 ਫਰਵਰੀ ਤੱਕ, ਅਗਲੇ ਸਾਲ ਦੀ 20 ਫਰਵਰੀ ਤੱਕ 650 ਸਾਲਾਂ ਦੀਆਂ ਤਿਆਰੀਆਂ, ਉਹਦੇ ਸਮਾਗਮ ਬਿਲਕੁਲ ਉਸੇ ਤਰ੍ਹਾਂ ਹੋਣਗੇ ਜਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮਨਾਏ ਗਏ ਨੇ, ਕਿਉਂਕਿ ਸ੍ਰੀ ਗੁਰੂ ਰਵਿਦਾਸ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਖੁਰਾਲਗੜ੍ਹ ਪਿੰਡ ਦੇ ਵਿੱਚ ਬੜਾ ਸਮਾਂ ਉਹਨਾਂ ਨੇ ਆਪਣੇ ਜੀਵਨ ਦਾ ਬਿਤਾਇਆ ਤੇ ਉਹਨਾਂ ਦੀ ਬਾਣੀ ਜਿਹੜੀ ਹੈ ਉਹ ਪਵਿੱਤਰ ਤੇ ਮਹਾਨਤਮ ਦੁਨੀਆ ਦਾ ਜਿਹੜਾ